ਤੁਸੀਂ ਦੇਖ ਰਹੇ ਹੋ PUNJAB INDIA NEWS। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।
ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਮਸਤਾਂ ਦੀ ਜੀ। ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਨੰਦਾਚੌਰ ਬਾਬਾ ਸੁੱਖੇ ਸ਼ਾਹ ਦਰਬਾਰ। ਤੁਸੀਂ ਦੇਖ ਸਕਦੇ ਹੋ ਜਿੱਥੇ ਦੀਆਂ ਰੌਣਕਾਂ। ਮੇਲਾ ਸੋਲਾਂ ਤਰੀਕ ਜੇਠਾ ਵੀਰਵਾਰ ਵੀਹ ਸੌ ਚੌਵੀ ਨੂੰ ਲੱਗ ਰਿਹਾ ਹੈ ਔਰ ਅਸੀਂ ਇੱਕ ਦਿਨ ਪਹਿਲਾਂ ਇੱਥੇ ਸ਼ਾਮ ਨੂੰ ਪਹੁੰਚੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰੌਣਕਾਂ ਲੱਗੀਆਂ ਹੋਈਆਂ, ਲੜੀਆਂ ਜਗਮਗ ਜਗਮਗ ਕਰਦੀਆਂ ਹੋਈਆਂ। ਬਹੁਤ ਖੂਬਸੂਰਤ ਦੇਖਣ ਨੂੰ ਇਹ ਮੇਲਾ ਮਿਲ ਰਿਹਾ ਹੈ। ਸੰਗਤਾਂ ਵੀ ਪਹੁੰਚੀਆਂ ਹਨ, ਲੰਗਰ ਵੀ ਚੱਲ ਰਹੇ ਹਨ। ਤੁਹਾਨੂੰ ਸਾਰਾ ਦਿਖਾਲਾਂਗੇ ਇੱਥੇ ਦਾ ਜੋ ਨਜ਼ਾਰਾ, ਬਹੁਤ ਵਧੀਆ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਆਉਂਦੀਆਂ ਹਨ ਤੇ ਜਾ ਵੀ ਰਹੀਆਂ ਹਨ। ਤੁਸੀਂ ਦੇਖ ਸਕਦੇ ਹੋ ਦਰਬਾਰ ਦੇ ਅਸੀਂ ਬਿਲਕੁਲ ਕੋਲ ਪਹੁੰਚ ਚੁੱਕੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਟੈਂਟ ਲੱਗ ਰਹੇ ਹਨ। ਕੱਲ੍ਹ ਸੋਲਾਂ ਤਰੀਕ ਜੇਠਾ ਵੀਰਵਾਰ ਵੀਹ ਸੌ ਚੌਵੀ ਦਿਨ ਨੂੰ ਇੱਥੇ ਮੇਲਾ ਲੱਗ ਰਿਹਾ। ਬਹੁਤ ਮਸ਼ਹੂਰ ਕਲਾਕਾਰ ਪਹੁੰਚ ਰਹੇ ਆ। ਅਟੁੱਟ ਲੰਗਰ ਹੁਣ ਵੀ ਚੱਲ ਰਹੇ ਆ, ਕੱਲ੍ਹ ਵੀ ਸਾਰਾ ਦਿਨ ਅਟੁੱਟ ਲੰਗਰ ਵਰਤਾਏ ਜਾਣਗੇ। ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਇਹ ਬਾਬਾ ਸੁੱਖੇ ਸ਼ਾਹ ਦਰਬਾਰ ਪਿੰਡ ਨੰਦਾਚੌਰ, ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਔਰ ਤੁਹਾਨੂੰ ਪੂਰੇ ਇੱਥੇ ਦੀ ਰੌਣਕ ਦਿਖਾਲਾਂਗੇ। ਇੱਕ ਦਿਨ ਪਹਿਲਾਂ ਅੱਜ ਸ਼ਾਮ ਨੂੰ ਅਸੀਂ ਇੱਥੇ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਦਰਬਾਰ ਕਿਸ ਤਰ੍ਹਾਂ ਜਗਮਗ ਜਗਮਗ ਕਰਦਾ ਹੋਇਆ ਦਰਬਾਰ ਔਰ ਸੰਗਤਾਂ ਮੱਥਾ ਟੇਕ ਰਹੀਆਂ ਹਨ। ਖੂਬਸੂਰਤ ਨਜ਼ਾਰਾ ਦੇਖਣ ਵਾਲਾ ਇਸ ਮੇਲੇ ਦਾ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੇਵਾਦਾਰ ਸੇਵਾ ਕਰ ਰਹੇ ਹਨ, ਬਰਤਨਾਂ ਦੀ ਸੇਵਾ ਕਰ ਰਹੇ ਹਨ।
ਬਰਤਨਾਂ ਦੀ ਸੇਵਾ ਕਰ ਰਹੇ ਹਨ ਸੇਵਾਦਾਰ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰੌਣਕਾਂ ਲੱਗੀਆਂ ਹਨ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਸੇਵਾਦਾਰ ਸੇਵਾ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਸੇਵਾਦਾਰ ਕਿਸ ਤਰ੍ਹਾਂ ਸੇਵਾ ਕਰ ਰਹੇ ਹਨ। ਮੇਲੇ ਦੀਆਂ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਇੱਕ ਦਿਨ ਪਹਿਲਾਂ ਅੱਜ ਅਸੀਂ ਇੱਥੇ ਸ਼ਾਮ ਨੂੰ ਪਹੁੰਚੇ ਹਾਂ ਔਰ ਇੱਧਰ ਟੈਂਟ ਦੀਆਂ ਤਿਆਰੀਆਂ, ਟੈਂਟ ਲੱਗੇ ਹੋਏ ਆ, ਪੂਰਾ ਰੌਣਕ ਮੇਲਾ ਲੱਗਾ ਹੋਇਆ ਜੀ, ਦੇਖ ਸਕਦੇ ਹੋ। ਕੱਲ੍ਹ ਅੱਜ ਅਸੀਂ ਸ਼ਾਮ ਨੂੰ ਪਹੁੰਚੇ ਹਾਂ ਤੇ ਕੱਲ੍ਹ ਸੋਲਾਂ ਤਰੀਕ ਜੇਠਾ ਵੀਰਵਾਰ ਵੀਹ ਸੌ ਚੌਵੀ ਨੂੰ ਮੇਲਾ ਇੱਥੇ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਇਹ ਤੁਸੀਂ ਦੇਖ ਸਕਦੇ ਹੋ ਮੇਲੇ ਦਾ ਜੋ ਪੋਸਟਰ ਹੈ ਜੀ, ਉੱਪਰ ਪੀਰਾਂ ਦੀ ਫੋਟੋ ਹੈ ਔਰ ਮੁੱਖ ਸੇਵਾਦਾਰ ਬਾਬਾ ਸ਼ਿੰਦੇ ਸ਼ਾਹ ਦੀ ਫੋਟੋ ਹੈ ਔਰ ਕਲਾਕਾਰਾਂ ਦੀ ਫੋਟੋ ਤੁਸੀਂ ਦੇਖ ਸਕਦੇ ਹੋ ਲਾਈਵ।